ਕਹਾਣੀ ਜੋਗੀ, ਲੇਖਿਕਾ ਸਿਮਰ ਸੰਧੂ। ਨੀ ਕੁੜੀਏ, ਕੀ ਗੱਲ ਹੋ ਗਈ? ਬਥੇਰਾ ਚਿਰ ਹੋ ਗਿਆ ਤੈਨੂੰ ਵੇਖਦੀ ਨੂੰ। ਜਦੋਂ ਵੇਖੋ ਬੀਹੀ ਵੱਲ ਮੂੰਹ ਚੱਕਿਆ ਹੁੰਦਾ। ਪਤਾ ਨੀ ਕੀ ਚੰਦ ਚੜ੍ਹਾਊ ਏ। ਇਹਦੀ ਮਾਂ ਜੰਮ ਕੇ ਮੇਰੇ ਪੱਲੇ ਪਾ ਗਈ। ਪਹਿਲਾਂ ਵੱਡੀ ਨੇ ਨੱਕ ਵਢਾਇਆ ਮੇਰਾ, ਹੁਣ ਇਹ ਕਾਰਾ ਕਰੂ ਕੋਈ। ਸਿੰਮੀ ਨੂੰ ਬੀਹੀ ਵੱਲ ਵੇਖਦੀ ਨੂੰ ਉਹਦੀ ਮਾਸੀ ਨੇ ਝਿੜਕਿਆ। ਕਿਹਾ ਸੀ, ਬੀਬੀ ਜੋਗੀ ਨੂੰ ਵੇਖਦੀ ਆਂ, 3 ਵਰ੍ਹੇ ਪਹਿਲਾਂ ਆਇਆ ਸੀ ਆਪਣੇ, ਹੁਣ ਆਇਆ ਹੀ ਨਹੀਂ। ਸਿੰਮੀ ਨੇ ਅੱਧ-ਮੋਏ ਜਿਹੇ ਮਨ ਨਾਲ ਕਿਹਾ। ਇਹ ਸੁਣ ਕੇ ਮਾਸੀ ਨੇ ਤਾਅਨੇ ਜਿਹੇ ਨਾਲ ਕਿਹਾ, ਨਾ ਤੈਂ ਕੀ ਨਾਲ ਜਾਣਾ ਸੀ? ਸਿੰਮੀ ਚੁੱਪ ਹੋ ਗਈ ਤੇ 3 ਸਾਲ ਪਹਿਲਾਂ ਦੀ ਗੱਲ ਯਾਦ ਆਈ। ਬੀਹੀ 'ਤੇ ਕਿਸੇ ਅਲਖ ਨਿਰੰਜਣ ਬੱਚਾ ਨਾਥ ਆਏ ਆਂ, ਕੋਈ ਸੇਵਾ ਪਾਓ। ਬਾਬਾ ਨਾਨਕ, ਗੁਰੂ ਗੋਰਖ ਨਾਥ, ਬਾਬਾ ਗੋਬਿੰਦ ਸਭ ਭਲੀ ਕਰਨ, ਖੁਸ਼ੀਆਂ ਲਿਆਉਣ। ਲਿਆ ਬੀਬੀ ਭੋਰਾ ਖੈਰ ਬਾਬਿਆਂ ਨੇ ਦੂਰ ਜਾਣਾ, ਤੇਰੇ ਨਗਰ ਖੇੜੇ ਆਏ ਆਂ, ਕੋਈ ਦਾਨ ਦਕਸ਼ਨਾ ਦੇ। ਜੋਗੀ ਬੂਹੇ ਦੇ ਅੱਧ ਵਿਚਕਾਰ ਹੋ ਕੇ ਬੈਠ ਗਿਆ। ਜਾ ਨੀ ਸਿੰਮੀ, ਪਾ ਆ ਕੌਲੀ ਆਟਾ, ਜਾ ਜੋਗੀ ਬੈਠਾ ਬੂਹਾ ਮੱਲੀ। ਸਿੰਮੀ ਨੇ ਆਟੇ ਦਾ ਕੌਲਾ ਭਰਿਆ ਤੇ ਜੋਗੀ ਨੂੰ ਪਾਉਣ ਲਈ ਹਜੇ ਨੇੜੇ ਹੀ ਆਈ ਸੀ ਤਾਂ ਜੋਗੀ ਨੇ ਉਹੀ ਸੁਰ ਵਿੱਚ ਕਿਹਾ, ਲਿਆ ਬੱਚਾ, ਤੈਨੂੰ ਵਰ ਦਈਏ। ਬਾਬੇ ਦਵਾਈ ਵੀ ਦਿੰਦੇ ਆ, ਕੋਈ ਜਾੜ੍ਹ ਦੁਖਦੀ ਹੋਵੇ, ਹਥੌਲਾ ਕਰਾ, ਹੱਡਾਂ ਪੈਰਾਂ ਵਿੱਚ ਚੀਸਾਂ ਪੈਂਦੀਆਂ ਹੋਣ, ਨਬਜ਼ ਵੇਖ ਕੇ ਦਵਾਈ ਵੀ ਦਈਦੀ ਆ। ਨਜ਼ਰ ਕਮਜ਼ੋਰ ਹੋਵੇ, ਅੱਖਾਂ ਵਿੱਚ ਜਾਲਾ ਆਉਂਦਾ ਹੋਵੇ, ਆਹ ਮਮੀਰਾ ਵੀ ਆ ਬਾਬਿਆਂ ਕੋਲ ਮਿਲਦਾ। ਸਿੰਮੀ ਨੇ ਨਾਂਹ ਵਿੱਚ ਸਿਰ ਹਿਲਾਇਆ, ਨਹੀਂ ਬਾਬਾ, ਕੁਝ ਨਹੀਂ ਚਾਹੀਦਾ। ਤਾਂ ਜੋਗੀ ਬੋਲਿਆ, ਬਾਬਿਆਂ ਨੂੰ ਪ੍ਰਸ਼ਾਦਾ ਹੀ ਛਕਾ ਦੇ ਬੱਚਾ। ਸਿੰਮੀ 3 ਰੋਟੀਆਂ ਸਬਜ਼ੀ ਨਾਲ ਤੇ ਲੱਸੀ ਦਾ ਗਿਲਾਸ ਫੜਾ ਕੇ ਆਪਣੇ ਕੰਮ ਲੱਗ ਗਈ। ਜਾਣ ਲੱਗਿਆਂ ਜੋਗੀ ਨੇ ਆਵਾਜ਼ ਮਾਰੀ, ਓ ਬੀਬੀ, ਓ ਬੱਚਾ ਕੋਲ ਆ, ਕੋਲ ਆ, ਤੂੰ ਸਾਡੀ ਸੇਵਾ ਕੀਤੀ ਆ, ਵਰ ਦਈਏ ਤੈਨੂੰ, ਲਿਆ ਹੱਥ ਵਿਖਾ। ਤੇਰੀ ਜ਼ਿੰਦਗੀ ਵਿੱਚ ਗੱਭਰੂ ਆਉਣ ਵਾਲਾ, ਜਮਾਂ ਤੇਰੇ ਪਿਓ ਵਰਗਾ। ਪਿਓ ਵਰਗਾ ਸ਼ਬਦ ਹੀ ਬਹੁਤ ਸੀ ਸਿੰਮੀ ਲਈ। ਜੋਗੀ ਦੇ ਦਿਲੋਂ ਨਿਕਲੀ ਦੁਆ ਕਬੂਲ ਵੀ ਹੋ ਗਈ। ਗੱਭਰੂ ਆਇਆ, ਸਿੰਮੀ ਦੀ ਦੁਨੀਆ ਹੀ ਬਦਲ ਗਈ। ਸੋਹਣੇ ਸੁਪਨੇ ਬਣ ਗਏ। ਸਾਰਾ ਦਿਨ ਕੰਮ ਵਿੱਚ ਲੱਗੀ ਰਹਿਣ ਵਾਲੀ ਸਿੰਮੀ ਆਪਣੇ ਆਪ ਨੂੰ ਸੰਵਾਰਨ ਲੱਗ ਗਈ। ਗੱਭਰੂ ਦੀ ਪੱਗ ਵਰਗੀਆਂ ਚੁੰਨੀਆਂ ਹੁਣ ਸਿਮਰ ਦੇ ਸਿਰ 'ਤੇ ਹੁੰਦੀਆਂ। ਉੱਠਦੇ ਬਹਿੰਦੇ ਸਿੰਮੀ ਗੱਭਰੂ ਲਈ ਜਿਉਂਦੀ। ਹੁਣ ਪਿਓ ਦੇ ਦੂਰ ਹੋਣ ਦਾ ਦੁੱਖ ਘਟ ਗਿਆ ਸੀ। ਉਹ ਗੱਭਰੂ ਸਿੰਮੀ ਦੀ ਮਾਂ, ਪਿਓ, ਪਿਆਰ ਸਭ ਕੁਝ ਬਣ ਕੇ ਆ ਗਿਆ ਸੀ।
ਪਿਓ ਵਰਗਾ ਗੱਭਰੂ ਆਇਆ। ਸਾਰੀ ਦੁਨੀਆ ਭੁੱਲ ਗਈ ਸਿੰਮੀ ਨੂੰ, ਪਰ ਉਹ ਚਲਾ ਹਮੇਸ਼ਾ ਲਈ ਗਿਆ। ਸਿੰਮੀ ਫਿਰ ਇਕੱਲੀ। ਹੁਣ ਤਾਂ ਦੁੱਖ ਦੂਹਰਾ ਹਰਾ ਹੋ ਗਿਆ। ਬਾਪੂ ਦੀ ਕਮੀ ਤੇ ਗੱਭਰੂ ਦਾ ਜਾਣਾ। ਜਿਵੇਂ ਤਪਦੇ ਮਾਰੂਥਲ ਵਿੱਚ ਇਕੱਲੀ ਤਿਹਾਈ ਬੈਠੀ ਹੋਵੇ, ਜਿਵੇਂ ਡੂੰਘੇ ਸਮੁੰਦਰ ਵਿੱਚ ਡੁੱਬਦੀ ਜਾਂਦੀ ਹੋਵੇ। ਸਿੰਮੀ ਉਹ ਜੋਗੀ ਦੀ ਉਡੀਕ ਹੁਣ ਵੀ ਕਰਦੀ ਸੀ, ਜਿਹੜਾ ਉਹਨੂੰ ਪਿਓ ਵਰਗੇ ਗੱਭਰੂ ਦੀ ਅਸੀਸ ਤਾਂ ਦੇ ਗਿਆ, ਪਰ ਵਿਛੋੜੇ ਦੀ ਪੀੜ ਬਾਰੇ ਵੀ ਕੋਈ ਫੱਕੀ ਨਹੀਂ ਦੇ ਕੇ ਗਿਆ। ਧੰਨਵਾਦ ਜੀ।